ਔਰ ਸਭ ਤੋਂ ਵੱਡੀ ਗੱਲ ਹੋਈ ਕਿ ਅੱਜ ਤੱਕ ਕਦੀ ਵੀ ਮੇਰੀ ਗੱਲ ਸੁਣ ਕੇ ਬਾਜਵਾ ਸਭੁੜੀ ਅੱਜ ਤੱਕ ਕਦੀ ਵੀ ਦਰਿਆ ਬਰਦ ਦਾ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ ਔਰ ਮੈਂ 26 ਤਰੀਕ ਨੂੰ ਬੋਲਿਆ ਸੀ ਵਿਧਾਨ ਸਭਾ ਦੇ ਵਿੱਚ ਆਨਰਡ ਕਾਰਡ ਹੈ ਮੇਰਾ ਮੈਂ ਆਨਰਡ ਕਾਰਡ ਕਹਿ ਕੇ 20 ਲੱਖ ਰੁਪਏ ਉੱਥੇ ਰੇਟ ਹੈ ਜ਼ਮੀਨ ਦਾ ਸਾਨੂੰ ਉਹ ਸਭ ਦਾ ਪੈਸੇ ਦੋ 20 ਲੱਖ ਰੁਪਏ ਦੋ ਸਾਨੂੰ ਪਰ ਇੱਕੜ ਦਾ ਠੀਕ ਹੈ ਕਿਉਂਕਿ ਪਹਿਲਾਂ ਕਦੀ ਮਿਲਿਆ ਹੀ ਨਹੀਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿਸਾਨ ਕੋਸ਼ਿਸ਼ ਵੀ ਨਹੀਂ ਕਰਦਾ ਕਰਦੇ ਕਿ ਹੁਣ ਕਿਤੇ ਸਾਡੀ ਆਵਾਜ਼ ਪੁੱਛਣੀ ਆ ਪਤ ਫਿਰ ਮੈਂ ਸੀਐਮ ਸਾਹਿਬ ਦਾ ਬੜਾ ਤਰਮਾਦੀ ਆ ਕਿਉਂਕਿ ਉਹਨਾਂ ਨੇ 18800 ਰੁਪਇਆ ਉਹਨਾਂ ਕਿਸਾਨਾਂ ਦੀ ਮਤ ਕਹੀ ਸੀ ਹਾਲਾਂਕਿ ਬਲੋ ਥੋੜੀ ਆ ਪਦੇ ਦਾ ਮਤਲਬ ਕੋਈ ਨਾ ਕੋਈ ਤੇ ਸੀਐਮ ਸਾਹਿਬ ਨੇ ਸੋਚਿਆ ਇਦਾਂ ਕਿ ਯਾਰ ਕੋਈ ਨਾ ਕੋਈ ਜਿਹਦੇ 5 ਕਿਲੇ ਰੋਡ ਘੁਰ ਕੇ ਲੱਖ ਰੁਪਇਆ ਉਹਦੇ ਘੱਟ ਜਾਊਗਾ ਕੋ ਦੋ ਚਾਰ ਮਹੀਨੇ ਲੱਗਣਗੇ ਕੋਈ ਨਾ ਕੋਈ ਤਾਂ ਮੁਖਵੰਤੀ ਸਾਹਿਬ ਨੇ ਸੋਚਿਆ ਨਾ ਹਲੇ ਵੱਡੀ ਲੜਾਈ ਕਿਉਂਕਿ ਕੇਂਦਰ ਦਾ ਦਰਵਾਮਾ ਦਾ ਮਸਲਾ ਕੇਂਦਰ ਦਾ ਆ ਅਸੀਂ ਕਹਾਂਗੇ ਜੇ ਬਾਰਡਰ ਵਾਲੇ ਇੱਥੇ ਲੜਾਈ ਕੇਂਦਰ ਕੋ ਮੰਗਾ ਕੇ ਆ 20 ਲੱਖ ਰੁਪਇਆ ਫਿਰਾਨੂੰ 20 ਲੱਖ ਰੁਪਇਆ ਦੋ ਅਸੀਂ ਬਾਰਡਰ ਦੇ ਬੈਠੇ ਆ ਸਾਡੇ ਮਸਲੇ ਹੋਰ ਆ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਰ ਬਾਰਡਰ ਵਾਲਿਆਂ ਦੇ ਮਸਲੇ ਹੀ ਹੋਰ ਆ ਫਰੋਜ਼ਪੋਦਾ ਵਾਲਿਆਂ ਦੇ ਇਨਾਲੇ ਵਾਲਿਆਂ ਦੇ ਸਾਡੇ ਦੱਸਦ ਮਸਲੇ ਪਾਕਿਸਤਾਨ ਦਾ ਕਿੰਨੇ ਗੁੰਝਲਦਾਰ ਆ ਦਰਿਆਵਾਂ ਦਾ ਕਿੰਨੇ ਗੁੰਝਲਦਾਰ ਆ ਤੁਹਾਡੀ ਗੱਲ ਹੀ ਨਹੀਂ ਸੁਣੀ ਲਾ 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 ਕੱਤਾ ਫੜਲਾ ਫੜਲਾ ਕੱਤੀ ਜਿਹੜਾ ਮਤਲਬ ਠੀਕ ਆ ਬਹੁਤ ਚੀਜ਼ਾਂ ਹੋ ਗਈਆਂ ਸੀਐਮ ਸਾਹਿਬ ਨੇ ਬਹੁਤ ਅਨਾਉਂਸਮੈਂਟਾਂ ਕਰਤੀਆਂ ਪਰ ਮੈਨੂੰ ਵਿਰੋਧੀ ਧਿਰ ਨੇ ਬਹੁਤ ਨਰਾਸ਼ ਕੀਤਾ ਮੈਂ ਤਾਂ ਮਲੋਦੀ ਤੇ ਤੋਂ ਇੰਨਾ ਨਰਾਸ਼ ਵਾਪਸ ਜਾ ਰਿਹਾ ਉਹ ਮੈਂ ਸਰਦਾਰ ਕੇ ਜਾਰੇ ਕਿਦਾਂ ਲੋਕ 75 ਸਾਲ ਰਾਜ ਕਰ ਗਏ ਪੰਜਾਬ ਤੇ ਹੁਣ ਮੈਂ ਸੋਚਦਾ ਕਿ ਤਾਂ ਹੀ ਪੰਜਾਬ ਦਾ ਬੇੜਾ ਘਰ ਕੋਇਆ ਕਿਉਂਕਿ ਇਹ ਹਮੇਸ਼ਾ ਇਦਾਂ ਪੰਜਾਬਵਾਦੀ ਸੋਚਦੇ ਆ ਜਿੱਦਾਂ ਦਾ ਕੱਲ ਪੱਛੋ ਇਹਨਾਂ ਨੇ ਵਤੀਰਾ ਕੀਤਾ ਸਭ ਤੋਂ ਵੱਡੀ ਗੱਲ ਹੋਈ ਕਿ ਅੱਜ ਤੱਕ ਕਦੀ ਵੀ ਮੇਰੀ ਗੱਲ ਸੁਣ ਕੇ ਬਾਜਵਾ ਸਾਹ ਬੁੜੀ ਅੱਜ ਤੱਕ ਕਦੀ ਵੀ ਦਰਿਆ ਬਰਦ ਦਾ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ ਔਰ ਮੈਂ 26 ਤਰੀਕ ਨੂੰ ਬੋਲਿਆ ਸੀ ਵਿਦਾਨ ਸਭਾ ਦੇ ਵਿੱਚ ਆਨਰਡ ਕਾਰਡ ਆ ਮੇਰਾ ਮੈਂ ਆਨਰਡ ਕਾਰਡ ਕਹੈ ਕਿ 20 ਲੱਖ ਰੁਪਇਆ ਉੱਥੇ ਰੇਟ ਆ ਜ਼ਮੀਨ ਦਾ ਸਾਨੂੰ ਉਹ ਸਭ ਦਾ ਪੈਸੇ ਦੋ 20 ਲੱਖ ਰੁਪਇਆ ਦੋ ਸਾਨੂੰ ਪਰ ਇੱਕ ਏਕੜ ਦਾ ਠੀਕ ਹੈ ਕਿਉਂਕਿ ਪਹਿਲਾਂ ਕਦੀ ਮਿਲਿਆ ਹੀ ਨਹੀਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿਸਾਨ ਕੋਸ਼ਿਸ਼ ਵੀ ਨਹੀਂ ਜਿਆਦਾ ਕਰਦੇ ਕਿ ਹੁਣ ਕਿਤੇ ਸਾਡੀ ਬਾਤ ਪੁੱਛਣੀ ਆ ਪਰ ਫੇਰ ਵੀ ਮੈਂ ਸੀਐਮ ਸਾਹਿਬ ਦਾ ਬੜਾ ਤਰਮਾਦੀ ਆ ਕਿ ਉਹਨਾਂ ਨੇ 18800 ਰੁਪਇਆ ਉਹਨਾਂ ਕਿਸਾਨਾਂ ਦੀ ਵੀ ਮਤ ਕਹੀ ਸੀ ਹਾਲਾਂਕਿ ਬਲੋ ਥੋੜੀ ਆ ਪਰ ਇਹਦਾ ਮਤਲਬ ਕੋਈ ਨਾ ਕੋਈ ਤੇ ਸੀਐਮ ਸਾਹਿਬ ਨੇ ਸੋਚਿਆ ਇਦਾਂ ਕਿ ਯਾਰ ਕੁਝ ਨਾ ਕੁਝ ਜਿਹੜੇ 5 ਕਿਲੇ ਰੋਡ ਘਰ ਕੇ ਲੱਖ ਰੁਪਇਆ ਉਹਦੇ ਘੱਟ ਜਾਊਗਾ ਕੋ ਦੋ ਚਾਰ ਮਹੀਨੇ ਲੱਗਣਗੇ ਕੋਈ ਨਾ ਕੋਈ ਤਾਂ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਨਾ ਹਲੇ ਵੱਡੀ ਲੜਾਈ ਕਿਉਂਕਿ ਕੇਂਦਰ ਦਾ ਦਰਹਿਮ ਦਾ ਮਸਲਾ ਕੇਂਦਰ ਦਾ ਹੈ ਅਸੀਂ ਕਹਾਂਗੇ ਜੇ ਬਾਰਡਰ ਵਾਲੇ ਇੱਥੇ ਲੜਾਈ ਕੇਂਦਰ ਕੋ ਮੰਗਾ ਕੇ 20 ਲੱਖ ਰੁਪਇਆ ਵੀ ਸਾਨੂੰ 20 ਲੱਖ ਰੁਪਇਆ ਦੋ ਅਸੀਂ ਬਾਰਡਰ ਦੇ ਬੈਠੇ ਆ ਸਾਡੇ ਮਸਲੇ ਹੋਰ ਆ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਰ ਬਾਰਡਰ ਵਾਲਿਆਂ ਦੇ ਮਸਲੇ ਹੀ ਹੋਰ ਆ ਫਰੋਜ਼ਪੋਦਾਲਿਆਂ ਦੇ ਨਾਲੇ ਵਾਲਿਆਂ ਦੇ ਸਾਡੇ ਦਸਾਤ ਮਸਲੇ ਪਾਕਿਸਤਾਨ ਦਾ ਕਿੰਨੇ ਗੁੰਝਲਦਾਰ ਆ ਦਦਾਵਾਨਾ ਕਿੰਨੇ ਗੁੰਝਲ ਦਾ ਦਿਆ ਸਾਡੀ ਗੱਲ ਹੀ ਨਹੀਂ ਸੁਣੀ ਲਾ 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 ਕੱਤਾ ਫੜਲਾ ਫੜਲਾ ਕੱਤੀ ਸੋ ਮੈਂ ਮਤਲਬ ਜਿਹੜਾ ਮਤਲਬ ਠੀਕ ਆ ਬਹੁਤ ਚੀਜ਼ਾਂ ਹੋ ਗਈਆਂ ਸੀਐਮ ਸਾਹਿਬ ਨੇ ਬਹੁਤ ਅਨਾਉਂਸਮੈਂਟਾਂ ਕਰਤੀਆਂ ਪਰ ਮੈਨੂੰ ਵਿਰੋਧੀ ਧਿਰ ਨੇ ਬਹੁਤ ਨਿਰਾਸ਼ ਕੀਤਾ ਮੈਂ ਤਾਂ ਮਤਲਬ ਵਿਰੋਧੀ ਧਿਰ ਤੋਂ ਇੰਨਾ ਨਿਰਾਸ਼ ਵਾਪਸ ਜਾ ਰਿਹਾ ਹਾਂ ਉਹ ਮੈਂ ਸਰਦਾਰ ਕੇ ਜਾਰੇ ਕਿਦਾਂ ਲੋਕ 75 ਸਾਲ ਰਾਜ ਕਰ ਗਏ ਪੰਜਾਬ ਤੇ ਹੁਣ ਮੈਂ ਸੋਚਦਾ ਕਿ ਤਾਂ ਹੀ ਪੰਜਾਬ ਦਾ ਬੇੜਾ ਘਰ ਕੋਇਆ ਕਿਉਂਕਿ ਇਹ ਹਮੇਸ਼ਾ ਇਦਾਂ ਪੰਜਾਬਵਾਦ ਸੋਚਦੇ ਆ ਜਿੱਦਾਂ ਦਾ ਕੱਲ ਪੱਛੋਂ ਇਹਨਾਂ ਨੇ ਵਤੀਰਾ ਕੀਤਾ ਸੋ ਪੰਜਾਬੀਓ ਦੇਖਿਓ ਇਹਨਾਂ ਕੋ ਬਚ ਕੇ ਰਹਿਣਾ ਸਾਡਾ ਇਹ ਜਿਹੜੇ ਪਵਿੱਤਰ ਸਦਨ ਦੇ ਵਿੱਚ ਵੀ ਆ ਕੇ ਸਾਡੇ ਮਖੌਲ ਡੰਦੇ ਆ ਸਾਨੂੰ ਕੋਈ ਕੁਛ ਕਹਿੰਦੇ ਆ ਕਦੀ ਕੁਛ ਕਹਿੰਦੇ ਆ ਸਾਡਾ ਮਜ਼ਾਕ ਵੜਾਉਂਦੇ ਆ ਸਮਝਦੇ ਕੀ ਗੱਲ ਸਾਨੂੰ ਕਈ ਇਦਾਂ ਦੇ ਲੀਡਰ ਆ ਉਹ ਕਹਿੰਦੇ ਉਹ ਕੁਲਦੀਪ ਧਾਲੀਵਾਲ ਤੋਂ ਰਫਦਾ ਇੱਕ ਇਹਨਾਂ ਦਾ ਪਾਗਲ ਜਿਹਾ ਲੀਡਰ ਕਈ ਪਾਗਲ ਕਹਿੰਦੇ ਮੈਨੂੰ ਇਹਨਾਂ ਤੇ ਕਾਂਗਰਸ ਵਾਲੇ ਪਤ ਮੈਂ ਪੱਛੋਂ ਵੀ ਇੱਕ ਟੀਵੀ ਦੇ ਇੰਟਰਵਿਊ ਚ ਕਿਹਾ ਕਿ ਮੇਰਾ ਪਾਗਲਪਨ ਵੇਖ ਲਿਆ ਤੁਸੀਂ ਹੜਾਂ ਦੇ ਮਾਮਲੇ ਚ ਮੈਂ ਆਪਣੇ ਲੋਕਾਂ ਦਾ ਕਿੱਥੋਂ ਤੱਕ ਜਾ ਸਕਦਾ ਕਿ ਸਹੱਦ ਤੱਕ ਵੀ ਇਹਦੇ ਚ ਪਾਗਲ ਬਣਾਉਂਿਆ ਉਹ ਤੁਸੀਂ ਦੇਖਿਆ ਕਿ ਨਹੀਂ ਦੇਖਿਆ ਪਰ ਮੈਂ ਇਸ ਗੱਲ ਦੀ ਮਿਲਤ ਧਨਵਾਦੀ ਆ ਮੁੱਖ ਮੰਤਰੀ ਸਾਹਿਬ ਦਾ ਅਤੇ ਮੈਂ ਸਭ ਦਾ ਕਿ ਮੈਂ ਡਿਊਟੀ ਕੀਤੀ ਆਪਣੀ ਮੈਂ ਆਵਾਜ਼ ਬੁਲੰਦ ਕੀਤੀ ਆਪਣੇ ਹਲਕੇ ਦੀ ਪੰਜਾਬ ਦੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ دریا ਬਰਦ ਹੋ ਗਈਆਂ ਮੈਂ ਮੁਖਵੰਤੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਚਲੋ ਸ਼ੁਰੂਆਤ ਤੇ ਹੋਈ ਬਾਕੀ ਲਈ ਵੀ ਆਪਾਂ ਲੜਾਈ ਲੜਾਂਗੇ ਬਾਕੀ ਲਈ ਕੇਂਦਰ ਨਾਲ ਲੜਾਈ ਲੜਾਂਗੇ ਚਲੋ ਪਛਾਇਦਿਆਂ ਨੂੰ ਠਾਵਾ 800 ਰੁਪਏ ਦਾ ਚੈੱਕ ਜਾਊਗਾ ਕੋਈ ਨਾ ਕੋਈ ਤੇ ਆਸਦਾ ਆਊਗਾ ਮੁਖਵੰਤੀ ਸਾਹਿਬ ਤੁਹਾਡਾ ਬਹੁਤ ਧੰਨਵਾਦ ਪਰ ਮੈਂ ਤੁਹਾਨੂੰ ਇਹ ਕਹੂੰਗਾ ਮੁਖਵੰਤੀ ਸਾਹਿਬ ਇਹਦਾ ਕੋਈ ਸਿਸਟਮ ਬਣਾਓ ਯਾਰ ਇਹ ਇਹ ਤਾਂ ਸਾਡਾ ਟਾਈਮ ਖਰਾਬ ਕਰ ਦਿੰਦੇ ਆ ਇਹ ਤਾਂ ਸਾਡਾ ਵਕਤ ਖਰਾਬ ਕਰ ਦਿੰਦੇ ਆ ਸਾਡੇ ਜਿਹੜੇ ਬੰਦੇ ਸਹੀ ਗੱਲ ਦੱਸਣੀ ਚਾਉਂਦੇ ਆ ਉਹਨਾਂ ਨੂੰ ਇਹ ਬੋਲਣ ਦੀ ਨਹੀਂ ਦਿੰਦੇ ਚਾਹੇ ਉਡੇ ਦਾ ਬਾਬਾ ਨਾਨਕ ਕਾਲਾ ਚਾਹੇ ਮੈਂ ਆ ਚਾਹੇ ਕੋਈ ਲਾਲ ਜੀ ਦਾ ਚਾਹੇ ਕੋਈ ਉਹ ਫਰੋਜਪੁਰ ਦਾ ਐਮ ਐਲ ਏ ਆ ਫਾਜ਼ਲ ਕਾ ਵੇ ਮੁੰਡੇ ਦੀ ਗੱਲੀ ਦੀ ਸੁਣੀ ਜਿੰਨੇ ਇੰਨੀ ਮਤਲਬ ਉੱਥੇ ਸਟਰਗਲ ਕੀਤੀ ਹੈ ਉਦੋਂ ਦੀ ਉਹਦੀ ਗੱਲੀ ਦੀ ਸੁਣਦੇ ਇਸ ਕਰਕੇ ਸਰ ਇਹਦਾ ਕੋਈ ਆਪਾਂ ਸਿਸਟਮ ਬਣਾਈਆਂ ਲੋਕ ਸਾਡੇ ਅਲਵਿੰਦੇ ਆ ਜਿੰਨੇ ਆਪਾਂ ਸੰਜੀਦਾ ਆ ਇਨਨਾ ਤੇ ਮੈਨੂੰ ਲੱਗਦਾ ਕਿ ਸਜੀਦਾ ਜੀ ਜਿਹਾ ਉਹਨਾ